ਅ ਕੱਲ ਸਾਨੂੰ ਇੱਕ ਡਿਸਟ੍ਰਿਕਟ ਕਾਲ ਆਈ ਸੀ ਜਿਸ ਦੇ ਵਿੱਚ ਕਿ ਇੱਕ ਕੁਲਬੀਰ ਸਿੰਘ ਲਾਇਸ ਮਿੱਠੂ ਨਾਮ ਦਾ ਲੜਕਾ ਜਿਹੜਾ ਕਿ ਲਾਟੀਆਂਵਾਲਾ ਰਹਿਣ ਹੋਇਆ ਉਹਨੇ ਸਾਨੂੰ ਇਤਲਾਹ ਦਿੱਤੀ ਸੀ ਕਿ ਉਸ ਦਾ ਇੱਕ ਰਿਲੇਟਿਵ ਜਲਸਾ ਕੇ ਨਾਮ ਕੀ ਬਿੱਲਾ ਹੈ ਉਹਦੇ ਕਿਸੇ ਨੇ ਗਨ ਸ਼ਾਟ ਇੰਜਰੀ ਕਰਤੀ ਹੈ ਉਹ ਤਿੰਨ ਜਣੇ ਇਨਕਲੂਡਿੰਗ ਮਿੱਠੂ ਬਿੱਲਾ ਅਤੇ ਉਹਨਾਂ ਦਾ ਇੱਕ ਹੋਰ ਰਿਸ਼ਤੇਦਾਰ ਜਿਹਦਾ ਨਾਮ ਹੈ ਗੁਰਪ੍ਰੀਤ ਸਿੰਘ ਉਰਫ ਗੋਪੀ ਇਹ ਤਿੰਨ ਜਣੇ ਬਾਈਕ ਤੇ ਤਲਵੰਡੀ ਮਾਦੋ ਸਾਈਡ ਤੋਂ ਮੋਠਾਵਾਲ ਵਾਲੀ ਸਾਈਡ ਤੇ ਜਾ ਰਹੇ ਸਨ ਰਾਸਤੇ ਵਿੱਚ ਜਦੋਂ ਉਹ ਜਾ ਰਹੇ ਸਨ ਤਾਂ ਇੱਕ ਪਲਸਰ ਉੱਤੇ ਤਿੰਨ ਨੌਜਵਾਨ ਜਿਨ੍ਹਾਂ ਵਿੱਚੋਂ ਇੱਕ ਵਰਦੀਤਾਰੀ ਸੀ ਅਤੇ ਦੋ ਸਿਵਲ ਦੇ ਵਿੱਚ ਸਨ ਜੋ ਕਿ ਤਿੰਨੇ ਆਪਣੇ ਆਪ ਨੂੰ ਪੁਲਸ ਮੁਲਾਜ਼ਮ ਦੱਸਦੇ ਸਨ ਅਤੇ ਸੀਆਈਏ ਜਲੰਧਰ ਨੂੰ ਬਿਲੋਂਗ ਕਰਨ ਬਾਰੇ ਗਲਤ ਇਤਲਾਹ ਦੇ ਕੇ ਉਹਨਾਂ ਦੀ ਤਲਾਸ਼ ਲੈਣ ਦੀ ਕੋਸ਼ਿਸ਼ ਕੀਤੀ ਤੇ ਤਲਾਸ਼ ਲੈਣ ਦੀ ਕੋਸ਼ਿਸ਼ ਕੀਤੀ ਤਾਂ ਦੂਸਰੇ ਲੜਕਿਆਂ ਨੂੰ ਸ਼ੱਕ ਹੋਇਆ ਜਿਸ ਦੇ ਵਿੱਚ ਕਿ ਉਹਨਾਂ ਦੀ ਇੱਕ ਆਪਸ ਦੇ ਵਿੱਚ ਸਕਫਲ ਹੋ ਗਿਆ ਡਿਊਰਿੰਗ ਦਾ ਸਕਫਲ ਉਹਨਾਂ ਦੇ ਵਿੱਚ ਜਿਹੜੇ ਤਿੰਨ ਲੜਕੇ ਜਿਨ੍ਹਾਂ ਦੇ ਵਿੱਚ ਇੱਕ ਮਮਰਿਤ ਵਰਦੀਤਾਰੀ ਸੀਗਾ ਤੇ ਦੋ ਲੜਕੀ ਜਿਹੜੇ ਦੂਸਰੇ ਸੀਗੇ ਉਹ ਚੋਂ ਇੱਕ ਲੜਕਾ ਜਿਸ ਦਾ ਨਾਮ ਕੀ ਹੈਪੀ ਹੈ ਉਹਨੇ ਆਪਣੇ ਵੈਪਨ ਤੋਂ ਫਾਇਰ ਕਰ ਦਿੱਤਾ ਜੋ ਕਿ ਬਿੱਲੇ ਦੇ ਐਬਡੋਮਨ ਵਿੱਚ ਲੱਗਾ ਦੋ ਹੀ ਇਜ਼ ਆਊਟ ਆਫ ਡੇਂਜਰ ਹੀ ਵਾਸ ਰਸ਼ ਟੂ ਦ ਹਸਪੀਟਲ ਜਿੱਥੇ ਕਿ ਉਹਨੂੰ ਆਪਰੇਟ ਕੀਤਾ ਗਿਆ ਹੁਣ ਉਹ ਖਤਰੇ ਤੋਂ ਬਾਹਰ ਹੈ ਇਹ ਘਟਨਾ ਦੀ ਸੂਚਨਾ ਮਿਲਣ ਤੋਂ ਬਾਅਦ ਮਾਨਯੋਗ ਐਸਐਸਪੀ ਕਪੂਰਥਲਾ ਸਾਹਿਬ ਮੈਮ ਵਤਸਲਾ ਗੁਪਤਾ ਆਈਪੀਐਸ ਐਸਪੀਡੀ ਸਰਬਜੀਤ ਰਾਏ ਸਰ ਤੇ ਇਸ ਤੋਂ ਇਲਾਵਾ ਐਸਐਚਓ ਹਰਗੁਰਦੇਵ ਤੇ ਮੈਂ ਅਸੀਂ ਅਲੱਗ-ਅਲੱਗ ਟੀਮਾਂ ਇਕੱਠਿਤ ਕੀਤੀਆਂ ਅਤੇ ਅਲੱਗ-ਅਲੱਗ ਐਂਗਲਸ ਤੋਂ ਇਹਨੂੰ ਐਕਸਪਲੋਰ ਕਰਨਾ ਸਟਾਰਟ ਕੀਤਾ ਇਨਵੈਸਟੀਗੇਸ਼ਨ ਸਟਾਰਟ ਕੀਤੀ ਪਰਚਾ ਦਰਜ ਕਰਨ ਤੋਂ ਬਾਅਦ ਅਸੀਂ ਇਹਦੇ ਵਿੱਚ 107 ਨੰਬਰ ਪਰਚਾ ਦਰਜ ਕੀਤਾ ਅੰਡਰ ਸੈਕਸ਼ਨ 307 34 ਅਤੇ 25 27 54 98 ਆਰਮਜ਼ ਐਕਟ ਦਾ ਜਿਹੜੀਆਂ ਵੇਖੋ ਟੀਮਾਂ ਨੂੰ ਉਦੋਂ ਵੱਡੀ ਸਫਲਤਾ ਮਿਲੀ ਜਦੋਂ ਕਿ ਅਸੀਂ ਜਿਹੜਾ ਬੰਦੇ ਨੇ ਵਰਦੀ ਪਾਈ ਹੋਈ ਸੀਗੀ ਉਸ ਦਾ ਨਾਮ ਜਤਿੰਦਰ ਸਿੰਘ ਹੈ ਉਹਨੂੰ ਅਸੀਂ ਗ੍ਰਿਫਤਾਰ ਕਰ ਲਿਆ ਉਹ ਲੜਕਾ ਕਾਫੀ ਲੰਮੇ ਸਮੇਂ ਤੋਂ ਜਲੰਧਰ ਪੁਲਿਸ ਲਾਈਨ ਕਮਿਸ਼ਨਰ ਡੇਟ ਤੋਂ 11000 ਚੱਲ ਰਿਹਾ ਸੀਗਾ ਤੇ ਉਹ ਮਾੜੀ ਸੰਗਤ ਵਿੱਚ ਪਿਆ ਹੋਇਆ ਸੀ ਜਿਸ ਕਾਰਨ ਉਹ ਇਦਾਂ ਦੀ ਹਰਕਤਾਂ ਕਰ ਰਿਹਾ ਸੀਗਾ ਉਹਨੂੰ ਅਸੀਂ ਗ੍ਰਿਫਤਾਰ ਕੀਤਾ ਇਸ ਤੋਂ ਇਲਾਵਾ ਇੱਕ ਲੜਕਾ ਹੋਰ ਜਿਸ ਦਾ ਨਾਮ ਹੈ ਜੀ ਜੱਸਾ ਉਹਨੂੰ ਵੀ ਗ੍ਰਿਫਤਾਰ ਕਰ ਲਿੱਤਾ ਗਿਆ ਹੈ ਜੋ ਕਿ ਇਹਨਾਂ ਦੇ ਨਾਲ ਸੀਗਾ ਮੌਕੇ ਵਾਰਦਾਤੇ ਇਸ ਤੋਂ ਇਲਾਵਾ ਜਿਹੜੇ ਦੋ ਦੂਸਰੇ ਲੜਕੇ ਹੋਰ ਸਨ ਜਿਹੜੇ ਕਿ ਉੱਥੇ ਜਿਨ੍ਹਾਂ ਨੇ ਕਾਂਸਪੀਰੇਸੀ ਕੀਤੀ ਤੇ ਮੌਕੇ ਤੇ ਮੌਜੂਦ ਸਨ ਉਹ ਆਨ ਦਿ ਰਨ ਅਸੀਂ ਆਪਣੀਆਂ ਅਲੱਗ-ਅਲੱਗ ਟੀਮਾਂ ਬਣਾਈਆਂ ਨੇ ਆਪਣੇ ਖੂਫੀਆ ਸੋਰਸਸes ਥਰੂ ਉਹਨਾਂ ਨੂੰ ਟ੍ਰੇਸ ਕਰਨ ਦੀ ਕੋਸ਼ਿਸ਼ ਕਰ ਰਿਹਾ ਤੇ ਜਲਦ ਤੋਂ ਜਲਦ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਜਾਵੇ। ਅਗਲੀ ਔਰ ਦੇ ਵਿੱਚ ਅਜਿਹਿਆਂ ਕਰਨਾ ਨਾ ਜਾਂ ਅਣਜਾਣ ਦੇ ਇਨਵੋਲਵਡਾਂ ਤੇ ਕੀ ਕਿ ਨਾ ਚਾਹੁੰਦੇ। ਜੀ ਦੇਖਿਓ ਜੀ ਜਿਹੜੇ ਕੁਝ ਨੌਜਵਾਨ ਜਿਹੜੇ ਚਾਹੇ ਪੁਲਿਸ ਦੇ ਵਿੱਚ ਹੋਣ ਜਾਂ ਕਿਸੇ ਹੋਰ profession ਦੇ ਵਿੱਚ ਹੋਣ ਜਿਹੋ ਗਲਤ ਸੰਗਤ ਵਿੱਚ ਪੈ ਜਾਂਦੇ ਹਨ ਤਾਂ ਉਹ ਇਦਾਂ ਦੀਆਂ ਹਰਕਤਾਂ ਜਿਹੜੀਆਂ ਕਰ ਜਾਂਦੇ ਹਨ। ਇਸ ਲਈ ਸਾਡੇ ਸੀਨੀਅਰ ਅਫਸਰਾਂ ਵੱਲੋਂ ਕਾਫੀ ਉਪਰਾਲੇ ਕੀਤੇ ਜਾ ਰਹੇ ਆ ਜਿਹਦੇ ਵਿੱਚ ਕਿ ਅਸੀਂ ਆਪਣੇ ਸਾਰੇ ਮੁਲਾਜ਼ਮਾਂ ਨੂੰ ਸੈਂਸਿਟਾਈਜ਼ ਕਰਦੇ ਆ ਜੇ ਕਿਸੇ ਨੂੰ ਕੋਈ ਮਾੜੀ ਆਦਤ ਲੱਗ ਵੀ ਜਾਂਦੀ ਹੈ ਤੇ ਸੀਨੀਅਰ ਅਫਸਰ ਇਹਦੇ ਲਈ ਅਲੱਗ-ਅਲੱਗ ਸੈਮੀਨਾਰਸ ਲਗਾ ਕੇ ਇਹਨਾਂ ਨੂੰ ਇਹਦੇ ਮਾੜੇ ਪ੍ਰਭਾਵਾਂ ਬਾਰੇ ਜਿਹੜੀ ਹੈ ਜਾਣਕਾਰੀ ਦਿੰਦੇ ਹਨ ਅੱਗੇ ਵੀ ਦਿੰਦੇ ਰਵਾਂਗੇ ਅਸੀਂ ਆਪਣੇ ਗਰਾਸਰੂਟ ਲੈਵਲ ਜੋ ਕਿ ਸਾਡੇ ਪੁਲਿਸ ਸਟੇਸ਼ਨਸ ਹੈ ਉਹਨਾਂ ਦੇ ਵਿੱਚ ਵੀ ਆਪਣੇ ਐਸਐਚਓਜ਼ ਨੂੰ ਟਾਈਮ ਟੂ ਟਾਈਮ ਹਦਾਇਤ ਕਰਦੇ ਆ ਕਿ ਆਪਣੇ ਜਿਹੜੇ ਮੁਲਾਜ਼ਮ ਹੈਗੇ ਨੇ ਉਹਨਾਂ ਦੇ ਲਈ ਵੈਲਫੇਅਰ ਦੇ ਵਾਸਤੇ ਵੱਧ ਤੋਂ ਵੱਧ ਕੰਮ ਕਰਨ ਤਾਂ ਜੋ ਜੇ ਕੋਈ ਮਾਨਸਿਕ ਤੌਰ ਤੇ ਜਾਂ ਪਰਿਵਾਰਕ ਤੌਰ ਤੇ ਪਰੇਸ਼ਾਨ ਹੈ ਤਾਂ ਉਹਦੀ ਜਿਹੜੀ ਪਰੇਸ਼ਾਨੀ ਹੈ ਉਹਨੂੰ ਦੂਰ ਕੀਤਾ ਜਾ ਸਕੇ ਅਤੇ ਕਦੇ ਵੀ ਅਜਿਹਾ ਕੋਈ ਸਟੈਪ ਜਿਹੜਾ ਸਾਡਾ ਮੁਲਾਜ਼ਮ ਨਾ ਚੁੱਕੇ। ਨਹੀਂ ਅਜੇ ਤੱਕ ਕੋਈ ਵੀ ਤਫਤੀਸ਼ ਦੇ ਵਿੱਚ ਅੱਧ ਦੀ ਗੱਲ ਸਾਹਮਣੇ ਨਹੀਂ ਆਈ ਹੈ ਜਦੋਂ ਉਹ ਲੜਕੀਆਂ ਨੇ ਇਨਾਂ ਨੂੰ ਰੋਕਿਆ ਸੀਗਾ ਜਿਹੜੇ ਐਗਰੀਵਡ ਹੈਗੇ ਉਹਨਾਂ ਨੂੰ ਜਦੋਂ ਰੋਕਿਆ ਸੀ ਉਹਨਾਂ ਨੇ ਉਸ ਟਾਈਮ ਦੇ ਉੱਤੇ ਵਿਦਰੋਹ ਕੀਤਾ ਕਿਉਂਕਿ ਜਿਹੜੇ ਮਦਈ ਹੈ ਤੇ ਜਿਹੜੇ ਜਿਹਦੇ ਗੋਲੀ ਲੱਗੀ ਹੈ ਉਹਨਾਂ ਨੂੰ ਸ਼ੱਕ ਹੋਇਆ ਕਿ ਇਹ ਕੋਈ ਨਕਲੀ ਟੀਮ ਬਣ ਕੇ ਸਾਡੀ ਤਲਾਸ਼ੀ ਲੈਣ ਦੀ ਕੋਸ਼ਿਸ਼ ਕਰ ਰਹੀ ਹੈ ਜਦੋਂ ਉਹਨਾਂ ਨੇ ਉਹਨਾਂ ਨੂੰ ਕਨਫਰੋਨਟ ਕੀਤਾ ਤੇ ਉਸ ਦੇ ਵਿੱਚ ਲੜਕੇ ਨੇ ਫਾਇਰ ਕਰ ਦਿੱਤਾ ਜਿਹੜਾ ਦੋ ਲੜਕੇ ਹੈਗੇ ਇੱਕ ਗੋਪੀ ਹੈ ਤੇ ਇੱਕ ਸੀਪਾ ਸੀ ਪਤਾ ਗਏ ਉਹ ਦੋਨਾਂ ਜਿਹੜੇ ਹੈਗੇ ਉਹਨਾਂ ਤੇ ਪਹਿਲਾਂ ਵੀ ਆਰਮ ਸੈਕਟ ਦੇ ਪਰਚੇ ਦਰਜ ਹੈਗੇ ਨੇ ਦੇ ਆਰ ਔਨ ਦਾ ਰਨ ਜਿੱਦਾਂ ਇਹੋ ਫੜੇ ਜਾਣਗੇ ਉਹਦੇ ਤੇ ਹੋਰ ਤਫਤੀਸ਼ ਦੇ ਵਿੱਚ ਜੋ ਵੀ ਸਾਹਮਣੇ ਆਏਗਾ ਵੀ ਵਿਲ ਡੂ ਦਾ ਨੀਡਫੁਲ ਅਕੋਰਡਿੰਗ ਟੂ ਦਾ ਲਾ ਜੀ ਕਿ ਦੋ ਗ੍ਰਿਫਤਾਰ ਕੀਤੇ ਦੋ ਕੀਤੇ ਦੋ ਗ੍ਰਿਫਤਾਰ ਕਰ ਲਏ ਜਿਹਨਾਂ ਵਿੱਚ ਕੋਈ ਜਿਹੜਾ ਮੁੰਡਾ ਦੱਸਦਾ ਕਿ ਕੁਰਸੀਵਾਜੂ ਵੀ ਹਾਂ ਜੀ ਉਹ ਗ੍ਰਿਫਤਾਰ ਕਰ ਲੈ ਜਤਿੰਦਰ ਜਤਿੰਦਰ ਜੀ ਹਾਂ ਜੀ